ਕਿ ਕਾਹਦਾ ਤੇਰਾ ਯਾਰ ਨਜ਼ਾਰਾ ਕਰ ਲਿਆ, ਕਾਹਦਾ ਤੇਰਾ ਯਾਰ ਨਜ਼ਾਰਾ ਕਰ ਲਿਆ, ਸਾਰੀ ਦੁਨੀਆ ਤੋਂ ਕਿਨਾਰਾ ਕਰ ਲਿਆ। ਕਿ ਇਸ਼ਕ ਤੋਂ ਕਰ ਲਈ ਸੀ ਤੌਬਾ ਮੈਂ ਕਦੇ, ਇਸ਼ਕ ਤੋਂ ਕਰ ਲਈ ਸੀ ਤੌਬਾ ਮੈਂ ਕਦੇ, ਤੱਕਿਆ ਤੈਨੂੰ ਫਿਰ ਦੁਬਾਰਾ ਕਰ ਲਿਆ। ਕਿ ਪਾਣੀ ਮਿੱਠਾ ਕੀਤਾ ਸੀ ਤੂੰ ਮੂੰਹ ਲਾ ਕੇ, ਪਾਣੀ ਮਿੱਠਾ ਕੀਤਾ ਸੀ ਤੂੰ ਮੂੰਹ ਲਾ ਕੇ, ਮੈਂ ਮੂੰਹ ਲਾ ਕੇ ਫੇਰ ਖਾਰਾ ਕਰ ਲਿਆ। ਕਿ ਪਾਣੀ ਮਿੱਠਾ ਕੀਤਾ ਸੀ ਤੂੰ ਮੂੰਹ ਲਾ ਕੇ, ਮੈਂ ਮੂੰਹ ਲਾ ਕੇ ਫੇਰ ਖਾਰਾ ਕਰ ਲਿਆ। ਸੁਣਿਆ ਏ ਤੂੰ ਹੋਰ ਹੀਲਾ ਵਰਤਿਆ, ਆਪਾਂ ਵੀ ਕੋਈ ਹੋਰ ਚਾਰਾ ਕਰ ਲਿਆ। ਕਿ ਸੁਣਿਆ ਏ ਤੂੰ ਹੋਰ ਹੀਲਾ ਵਰਤਿਆ, ਆਪਾਂ ਵੀ ਕੋਈ ਹੋਰ ਚਾਰਾ ਕਰ ਲਿਆ। ਕਿ ਰਾਜ ਓਸੇ ਵੇਲ ਦਾ ਰੁੱਖ ਹੋ ਗਿਆ, ਰਾਜ ਓਸੇ ਵੇਲ ਦਾ ਰੁੱਖ ਹੋ ਗਿਆ, ਉਹਨੂੰ ਜਿਸ ਆਪਣਾ ਸਹਾਰਾ ਕਰ ਲਿਆ। ਕਿ ਐਵੇਂ ਤੈਨੂੰ ਦਿਲ ਦਾ ਦੁੱਖੜਾ ਦੱਸ ਕੇ, ਐਵੇਂ ਤੈਨੂੰ ਦਿਲ ਦਾ ਦੁੱਖੜਾ ਦੱਸ ਕੇ, ਦੋਸਤਾ ਦਿਲ ਹੋਰ ਭਾਰਾ ਕਰ ਲਿਆ। ਕਿ ਕਰ ਲਿਆ ਜੀ ਹਾਰ ਕੇ ਅੰਤ ਕਰ ਲਿਆ, ਕਰ ਲਿਆ ਜੀ ਹਾਰ ਕੇ ਅੰਤ ਕਰ ਲਿਆ, ਤੁਰ ਗਿਆਂ ਦੇ ਬਿਨ ਗੁਜ਼ਾਰਾ ਕਰ ਲਿਆ, ਤੁਰ ਗਿਆਂ ਦੇ ਬਿਨ ਗੁਜ਼ਾਰਾ ਕਰ ਲਿਆ। Thank you ਜੀ ਬਾਈ।